ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਮੈਲਬਨ ਆਸਟ੍ਰੇਲੀਆ ਤੋਂ ਆ ਜੀ, ਤੇ ਇੱਥੇ ਕੁਝ ਬਜ਼ੁਰਗ ਬੈਠੇ ਨੇ। ਆਜੋ ਆਪਾਂ ਇਹਨਾਂ ਨੂੰ ਪੁੱਛੀਏ ਕਿ ਪੰਜਾਬ ਦੇ ਵਿੱਚ ਜਿਹੜਾ ਪ੍ਰਵਾਸੀਆਂ ਵਾਲਾ ਮੁੱਦਾ ਆ ਜੀ, ਉਹਦੇ ਬਾਰੇ ਇਹਨਾਂ ਦਾ ਕੀ ਖਿਆਲ ਆ, ਹਨਾ? ਤੇ ਆਪਾਂ ਆਓ ਇਹਨਾਂ ਨੂੰ ਪੁੱਛਦੇ ਹਾਂ। ਜੀ ਸਤਿ ਸ਼੍ਰੀ ਅਕਾਲ ਜੀ, ਅਸੀਂ craigieburn 'ਚ ਬੈਠੇ ਆ ਤੇ craigieburn ਇੱਕ ਪਾਰਕ ਆ ਜੀ, ਉੱਥੇ ਸਾਰੇ ਬਜ਼ੁਰਗ ਸਾਡੇ ਬੈਠੇ ਹੁੰਦੇ ਆ। ਇਹਨਾਂ ਤੋਂ ਅਸੀਂ ਸੇਧ ਲੈਣੀ ਆ। ਤੇ ਮੈਂ ਇਹਨਾਂ ਨੂੰ ਪੁੱਛਿਆ ਵੀ ਕਿੱਦਾਂ ਜੀ ਪਰਵਾ ਪੰਜਾਬ ਦੇ ਵਿੱਚ ਜਿਹੜਾ ਪ੍ਰਵਾਸੀਆਂ ਦਾ ਮੁੱਦਾ, ਉਹਦੇ ਬਾਰੇ ਇਹਨਾਂ ਦਾ ਕੀ ਖਿਆਲ ਆ। ਠੀਕ ਆ ਜੀ, ਤੇ ਆਪਾਂ ਇਹਨਾਂ ਕੋਲ ਚੱਲਦੇ ਆ ਤੇ ਪੁੱਛਦੇ ਆ। ਹਾਂਜੀ ਬਜ਼ੁਰਗੋ, ਕੀ ਕਹਿੰਦੇ ਆ ਜੀ ਤੁਸੀਂ? ਤੁਸੀਂ ਦੱਸੋ ਜੀ, ਪੰਜਾਬ 'ਚ ਜਿਹੜੇ ਪ੍ਰਵਾਸੀ ਨੇ, ਜਿਹੜੇ ਲੱਖਾਂ ਦੀ ਗਿਣਤੀ 'ਚ ਮੇ ਵੀ ਪਤਾ ਨਹੀਂ ਕਿੰਨੇ ਹੋਣ, ਉਹਨਾਂ ਦਾ ਕੀ ਹੱਲ ਆ ਜੀ? ਜੇ ਰਹਿਣੇ ਚਾਹੀਦੇ ਆ, ਨਹੀਂ ਰਹਿਣੇ ਚਾਹੀਦੇ? ਜੇ ਰਹਿਣ ਤਾਂ ਕਿੱਦਾਂ ਰਹਿਣ?
ਰਹਿਣੇ ਚਾਹੀਦੇ ਆ।
ਹਾਂਜੀ।
ਅਸੀਂ ਵੀ ਇੱਥੇ ਆਸਟ੍ਰੇਲੀਆ 'ਚ ਰਹਿ ਹੀ ਰਹੇ ਹਾਂ ਨਾ, ਕਦੇ ਕਿਸੇ ਨੇ ਇਤਰਾਜ਼ ਨਹੀਂ ਕੀਤਾ। ਇੱਥੇ ਉਹ ਜਿਹੜੇ ਵੱਡੇ ਵੱਡੇ ਢਿੱਡਾਂ ਵਾਲੇ ਆ ਨਾ, ਉਹ ਜ਼ਿਆਦਾ ਔਖੇ, ਢਿੱਡ ਉਹਨਾਂ ਦੇ ਵਿੱਚ ਵੜ ਜਣੇ ਜਿੱਦੇ ਉਹ ਨਿਕਲ ਗਏ ਭਈਏ। ਹਾਂ।
ਹਾਂਜੀ ਹਾਂਜੀ, ਤੁਸੀਂ ਦੱਸੋ ਜੀ।
ਇਹ ਉਹ ਜੀ ਰਹਿਣੇ ਚਾਹੀਦੇ ਆ, ਉਹਨਾਂ ਦਾ ਕਾਗਜ਼ ਪੱਤਰ ਸਹੀ ਹੋਣਾ ਚਾਹੀਦਾ। ਜਿਵੇਂ ਇੱਥੇ ਸਾਡਾ ਸਾਰੀ ਚੈਕਿੰਗ ਚੱਲਦੀ ਆ, ਸਾਡੀ ਪੀ ਆਰ ਦੇ ਜਾਂ ਹੋਰ ਕਾਗਜ਼ ਸਾਡੇ ਫੁੱਲ ਲੈਂਦੇ ਆ ਇਹ, ਤੇ ਉਹਨਾਂ ਦੇ ਵੀ ਇਵੇਂ ਚੱਕਰ ਫੁੱਲ ਚਾਹੀਦੇ ਆ।
ਚੈਕਿੰਗ ਹੋਣੀ ਚਾਹੀਦੀ ਆ। ਪ੍ਰੂਫ ਸਾਰੇ ਹੋਣ। ਪ੍ਰੂਫ ਹੋਣੇ। ਹਾਂ।
ਜੇ ਅਸੀਂ ਉਹਨਾਂ ਨੂੰ ਕੱਢਾਂਗੇ ਤਾਂ ਸਾਡੇ ਵੀ ਕਿੰਨੇ ਪੰਜਾਬੀ ਬਾਹਰ ਬੈਠੇ, ਕਿੱਡੇ ਕਿੱਡੇ ਫਾਰਮ ਨੇ ਉਹਨਾਂ ਦੇ, ਉਹਨਾਂ ਨੂੰ ਵੀ ਸਮੇਟ ਕੇ ਆਉਣਾ ਬੜਾ ਔਖਾ ਹੋ ਜੂ ਤੇ ਇਹਦਾ ਇੱਕ ਟੈਚੀ ਲੈ ਕੇ ਵਗ ਜਾਣਗੇ।
ਹੂੰ
ਸਾਰਾ ਸੋਚਣਾ ਪੈਣਾ ਇਹ ਸਾਨੂੰ, ਐ ਨਹੀਂ ਵੀ ਕੱਢੋ ਕੱਢੋ ਨਹੀਂ ਕਰਨੀ ਪੈਣੀ।
ਹਾਂਜੀ ਹਾਂਜੀ, ਤੁਸੀਂ ਕਹਿ ਰਹੇ ਸੀ ਜੀ ਕੁਛ, ਹੁਕਮ ਕਰੋ।
ਦੱਸ ਵੀ ਬੋਲ।
ਨਹੀਂ, ਮੈਂ ਤਾਂ ਇਹੀ ਕਹਿੰਦਾ ਵੀ ਜਿਵੇਂ ਬਾਹਰਲੇ ਮੁਲਕਾਂ 'ਚ ਵੀ ਮੁਜ਼ਾਹਰੇ ਹੋ ਰਹੇ ਨੇ, ਕੈਨੇਡਾ, ਅਮਰੀਕਾ, ਇੰਗਲੈਂਡ, ਫਰਾਂਸ, ਸਾਰੇ ਉਹ ਕਹਿੰਦੇ ਆ ਵੀ ਕੱਢੋ ਪ੍ਰਵਾਸੀਆਂ ਨੂੰ ਬਾਹਰ।
ਹਾਂਜੀ।
ਇੱਥੇ ਵੀ ਹੋਏ ਨੇ, ਆਸਟ੍ਰੇਲੀਆ 'ਚ ਵੀ ਹੋਏ ਨੇ, ਪਰ ਗੌਰਮੈਂਟ ਤਾਂ ਚਾਹੁੰਦੀ ਨਹੀਂ ਕੱਢਣੇ।
ਹਾਂਜੀ ਹਾਂਜੀ ਹਾਂਜੀ।
ਮੇਰਾ ਗੱਲ ਸਮਝਿਆ? ਇਸ ਤਰ੍ਹਾਂ ਜੇ ਭਈਏ ਕੱਢਦੇ ਤਾਂ ਫਿਰ ਕ- ਕੰਮ ਕਿਵੇਂ ਚੱਲੂ ਪੰਜਾਬ ਦਾ? ਤੇ ਦੂਜੀ ਗੱਲ ਇਹ ਵੀ ਜਿੰਨੇ ਬਾਹਰ ਬੈਠੇ ਆ ਸਾਰੇ, ਯੂਪੀ, ਬਿਹਾਰ, ਕਿਤੇ ਵੀ ਬੈਠੇ ਫਾਰਮ, ਜਿੰਨੇ ਕਰਮ ਕਿਤੇ ਵੀ, ਕਲਕੱਤੇ, ਬੰਗਾਲ, ਕਿਤੇ ਵੀ, ਤੇ ਉਹ ਅਗਲੇ ਹੁਣ ਉਹ ਉਹ ਕਿਵੇਂ ਆਉਣਗੇ ਕੰਮ ਛੱਡ ਕੇ ਉੱਥੋਂ?
ਹੂੰ ਹੂੰ ਹਾਂਜੀ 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 ਬਿਲਕੁਲ ਬਿਲਕੁਲ।
ਇਹ ਤਾਂ ਇੱਦਾਂ ਕੋਈ ਝੋਲੇ ਚੱਕ ਕੇ ਭੱਜ ਜਾਣਗੇ।
ਹਾਂਜੀ।
ਮੈਂ ਮਤਲਬ ਪਚਵੰਜਾ ਸਾਲ ਤੋਂ ਮੈਂ ਕਲਕੱਤੇ 'ਚ ਰਹਿ ਰਿਹਾ, ਅੱਜ ਵੀ ਮੇਰਾ ਮਤਲਬ ਉੱਥੇ ਕੰਮਕਾਰ ਹੈਗਾ ਆ। ਤੇ ਸਾਡਾ ਪੰਜਾਬ ਤਾਂ ਵੈਸੇ ਹੀ ਨਹੀਂ ਚੱਲ ਸਕਦਾ ਇਹਨਾਂ ਤੋਂ ਬਗੈਰ। ਸਾਡੇ ਕੋਲ ਮੈਨ ਪਾਵਰ ਹੈ ਨਹੀਂ। ਜੇ ਪੰਜਾਬ ਨੂੰ ਚਲਾਉਣਾ ਹੀ ਆ, ਇੰਡਸਟਰੀ ਚਲਾਉਣੀ ਆ, ਐਗਰੀਕਲਚਰ ਦਾ ਚਲਾਉਣਾ ਆ, ਸਾਰਾ ਇਹਨਾਂ ਦੇ ਸਿਰ 'ਤੇ ਆ। ਤੇ ਇਹਨਾਂ ਦੇ ਪੇਪਰ ਵਗੈਰਾ ਜਿਹੜੇ ਉਹ ਸਹੀ ਹੋਣੇ ਚਾਹੀਦੇ ਆ। ਤੇ ਇਸ ਕਰਕੇ ਕੱਢਣਾ ਦਾ ਮ- ਨਾਂ ਲੈਣਾ ਵੀ ਗਲਤ ਆ, ਅਸੀਂ ਨਹੀਂ ਕੱਢ ਸਕਦੇ। ਸਾਡੇ ਬਹੁਤ ਜ਼ਿਆਦਾ ਬੜ ਬੜੀਆਂ ਪ੍ਰਾਪਰਟੀਆਂ ਸਾਡੀਆਂ ਬਾਹਰਲੀਆਂ ਸਟੇਟਾਂ 'ਚ, ਤੇ ਇਸ ਕਰਕੇ ਸਾਡੇ ਬੰਦੇ ਜ਼ਿਆਦਾ ਬਾਹਰ ਬੈਠੇ ਆ, ਤੇ ਇਹ ਤਾਂ ਵਿਚਾਰੇ ਕੰਮ ਕਰਦੇ ਚੱਲ ਜਾਂਦੇ ਆ। ਠੀਕ ਆ, ਇੰਨਾ ਇਹ ਨਹੀਂ ਹੋਣਾ ਚਾਹੀਦਾ।
ਹੂੰ ਹਾਂਜੀ, ਤੇ ਮੇਰਾ ਵੀ ਬਜ਼ੁਰਗੋ ਇੱਕ ਕੁਐਸਚਨ ਆ ਕਿ ਤੁਸੀਂ ਸਾਡੇ ਤੋਂ ਵੱਡੇ ਆ, ਤਜਰਬੇਕਾਰ ਆ, ਦੇਖੋ, ਸੌ ਸਾਲ ਨੂੰ, ਡੇਢ ਸੌ ਸਾਲ ਨੂੰ ਮੰਨ ਲਓ ਇਹ ਪ੍ਰਵਾਸੀ ਇਦਾਂ ਹੀ ਆਈ ਗਏ, ਜਾਂ ਅਸੀਂ ਇੱਥੇ ਜਾਂ ਉਹ ਉੱਥੇ, ਹਨਾ ਜੀ, ਸੌ, ਦੋ ਸੌ, ਪੰਜ ਸੌ ਸਾਲ, ਹਨਾ, ਹੌਲੀ ਹੌਲੀ ਹੋ- ਅਸੀਂ ਹੋ ਜਾਂਦੇ ਹਾਂ ਘੱਟ ਗਿਣਤੀ 'ਚ, ਮੰਨ ਲਓ ਪੰਜਾਬ 'ਚ।
ਹਾਂ ਹਾਂ ਜੀ, ਹਾਂਜੀ ਹਾਂ ਹਾਂਜੀ ਹਾਂ ਹਾਂ ਜੀ
ਜਿਹੜਾ ਜਿਹੜੀ ਗੱਲ ਮੈਂ ਕਹਿ ਰਿਹਾ, ਉਹ ਇੱਥੇ ਵੀ ਮੰਨ ਲਓ ਗੋਰੇ ਹੋ ਜਾਂਦੇ ਘੱਟ ਗਿਣਤੀ 'ਚ, ਹੈਂ, ਠੀਕ ਹੈ ਜੀ, ਠੀਕ ਹੈ ਜੀ।
ਹਾਂ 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 ਹੋਇਆ ਵਾ, ਹੋਇਆ ਵਾ ਜੀ ਮੈਂ ਜ਼ਿਕਰ। ਹਾਂ
ਸੌ ਸਾਲ ਨੂੰ ਉੱਥੇ ਦੇ ਪੰਜਾਬੀ ਚਾਹੇ ਕੋਈ ਵੀ ਧਰਮ ਦੇ ਹੋਣ, ਉਹ ਘੱਟ ਗਿਣਤੀ ਮੰਨ ਲਓ ਹੋ ਜਾਂਦੇ, ਹੁਣ ਹੋਣ ਨਹੀਂ ਹੋਣ ਇਹ ਵੱਖਰੀ ਗੱਲ ਆ, ਮੰਨ ਲਓ ਹੋ ਜਾਂਦੇ ਆ, ਫੇਰ
ਹਾਂ ਹਾਂ ਹਾਂ
ਇਹ ਤਾਂ ਨੁਕਸਾਨ ਆ ਉਹਦਾ।
ਨਹੀਂ ਦੇਖੋ, ਇੱਕ ਇੱਕ
ਇਹ ਪੰਜਾਬ ਤੇ ਵੀ ਕਬਜ਼ਾ ਕਰ ਲੈਣਾ, ਉੱਥੋਂ ਵੀ ਕੱਢ ਲੈਣਾ ਉਹਨਾਂ ਨੇ, ਇਹ ਤਾਂ ਗੜਬੜ ਹੋਊ, ਇਹ ਠੀਕ ਨਹੀਂ ਫਿਰ।
ਇੱਕ ਮਿੰਟ,
ਹਾਂਜੀ
ਆ ਸਾਡੇ ਬੜੇ
ਅਸੀਂ ਆਸਟ੍ਰੇਲੀਆ 'ਚ ਜਾ ਕੇ ਕਬਜ਼ਾ ਕਰ ਲੂੰਗੇ ਫਿਰ।
ਹਾਂ,
ਹਾਂ
ਜੇ ਉਹ ਜੇ ਉਹ ਸਾਡੇ ਪੰਜਾਬ
ਸਾਡੇ ਬੜੇ ਵਡੇਰੇ
ਹਾਂਜੀ
'ਚ ਕਰੂਗੇ, ਅਸੀਂ ਆਸਟ੍ਰੇਲੀਆ 'ਚ ਕਰ ਲੂੰਗੇ।
ਈਰਾਨ ਚੋਂ, ਅਫਗਾਨਿਸਤਾਨ ਚੋਂ ਆਏ ਸੀਗੇ ਪੰਜਾਬ 'ਚ।
ਆਏ ਸੀ।
ਪੰਜਾਬ 'ਚ ਦਰਾਵੜ ਸੀਗੇ, ਦਰਾਵੜਾਂ ਨੂੰ ਇੱਥੋਂ ਕੱਢਿਆ, ਉਹ ਸਾਊਥ ਵਿੱਚ ਚਲੇ ਗਏ। ਤੇ ਅਸੀਂ ਮਤਲਬ ਪਿੱਛੋਂ ਉ- ਉੱਜੜ ਕੇ ਇੱਥੇ ਆਏ ਸੀ, ਇਹ ਧਰਤੀ ਜ਼ਿਆਦਾ ਉਪਜਾਊ ਆ।
ਹਾਂਜੀ ਹਾਂਜੀ।
ਹੁਣ ਇੱਥੋਂ ਅਸੀਂ ਗਾਂਹ ਨੂੰ ਪ੍ਰਵਾਸ ਕਰ ਰਹੇ ਹਾਂ ਤੇ ਕੋਈ ਗੱਲ ਨਹੀਂ, ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਜੇ ਉਹ ਵੱਧਦੇ ਆ ਤਾਂ ਬਸ ਵੱਧ ਜਾਣ, ਇਹਦੇ ਨਾਲ ਕੋਈ ਫਰਕ ਨਹੀਂ ਪੈਣਾ।
ਉਹਨਾਂ ਦਾ ਕਬਜ਼ਾ ਆ ਜੂ, ਸਾਡੇ ਬੰਦੇ ਨਿਕਲ ਜਾਣਗੇ, ਉਹ ਪੰਜਾਬ ਤੇ ਕਬਜ਼ਾ ਕਰ ਲੈਣਗੇ, ਇਹੀ ਹੋਊ।
ਗਾਂਹ ਚੰਗੇ ਰੁਜ਼ਗਾਰ ਤੇ ਹੀ ਗਏ ਆ ਨਾ ਲੋਕ ਸਾਡੇ।
ਦੇਖੋ, ਇਹ ਸਾਰੀ ਜਿਹੜੀ ਦੁਨੀਆ ਚੱਲਦੀ ਹੈ ਪੋਲੀਟੀਕਲ ਪਾਵਰ ਤੇ ਚੱਲਦੀ ਹੈ ਨਾ, ਰਾਜਨੀਤਿਕ ਸ਼ਕਤੀ।
ਹਾਂ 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 ਹਾਂ
ਤੇ ਕਿਉਂ ਨਾ ਅਸੀਂ ਇਦਾਂ ਵੀ ਸੋਚ ਸਕਦੇ ਹਾਂ ਕਿ ਜਿੱਦਣ ਸਾਡੇ ਕੋਲੋਂ ਰਾਜਨੀਤਿਕ ਸ਼ਕਤੀ ਚਲੇਗੀ, ਰਾਜਨੀਤਿਕ ਸ਼ਕਤੀ ਗਿਣਤੀ 'ਚ ਆ ਨਾ ਸਿਰਫ ਅੱਜ ਕੱਲ੍ਹ ਦੇ ਜ਼ਮਾਨੇ 'ਚ,
ਗਿਣਤੀ ਚ ਆ,
ਹਾਂ ਹਾਂ ਜੀ
ਜਿੱਦਣ ਇਹ ਸਾਡੇ ਕੋਲੋਂ ਚਲੇ ਜਾਂਦੀ ਆ ਫੇਰ।
ਉਹਨਾਂ ਚੱਲ ਰਹਿ ਜਾਣੀ ਆ। ਲਾਲੂ ਪ੍ਰਸਾਦ ਨੇ ਖੁਦ ਕਿਹਾ ਸੀ, ਮੈਂ ਪੰਜਾਬ ਦਾ ਮੁੱਖ ਮੰਤਰੀ ਬਣਨਾ, ਲਲਕਾਰ ਕੇ ਕਿਹਾ ਉਹਨੇ, ਬਣ ਜੂ ਫਿਰ ਉਹ ਬਣੂਗਾ।
ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ, ਫਿਰ ਇਹ ਸਾਡੇ ਲਈ ਚਿੰਤਾ ਦੀ ਵਿਸ਼ਾ ਹੋਣਾ ਚਾਹੀਦਾ ਨਾ, ਹਨਾ।
ਉਹ ਚਿੰਤਾ ਦਾ ਚਿੰਤਾ ਦਾ ਚਿੰਤਾ ਦਾ
ਮੈਂ ਇਹ ਨਹੀਂ ਕਹਿੰਦਾ ਵੀ ਗੋਰਿਆਂ ਲਈ ਨਹੀਂ ਹੋਣਾ ਚਾਹੀਦਾ, ਗੋਰਿਆਂ ਲਈ ਵੀ ਇਹ ਚਿੰਤਾ ਦਾ ਵਿਸ਼ਾ ਵੀ ਅਸੀਂ ਵੱਧ ਗਿਣਤੀ 'ਚ ਆ ਰਹੇ ਹਾਂ।
ਹੁਣ ਛੱਡ ਛੱਡ
ਗੱਲ ਤਾਂ ਇਹ ਬਈ ਰਾਜਨੀਤਿਕ ਭੇੜ ਆ ਨਾ, ਕਿਹੜਾ ਜਿੱਤਦਾ, ਸਹੀ ਗਲਤ ਦੀ ਤਾਂ ਗੱਲ ਹੀ ਨਹੀਂ ਇੱਥੇ।
ਅਸੀਂ ਤਾਂ ਗੱਲ ਇਹ ਹੈ ਵੀ ਅੱਜ ਇੱਥੇ ਹੈ, ਅਸੀਂ ਸਦਾ ਚੰਗੇ ਥਾਂ ਨੂੰ ਭੱਜਣਾ, ਜਿੱਧਰ ਰੋਟੀ ਹੋਵੇ। ਹਰੇਕ ਬੰਦਾ ਰੋਟੀ ਵੱਲ ਭੱਜਦਾ। ਜਿੱਥੇ ਰੋਟੀ ਹੋਊ ਯਾਰ ਜਾ ਵੜਾਂਗੇ, ਜੋ ਸਾਡੇ ਕੋਲ ਦੋ ਪੈਸੇ ਹੋਏ ਅਸੀਂ ਕਬਜ਼ਾ ਕਰ ਹੀ ਲੈ।
ਨਹੀਂ, ਫਿਰ ਦੂਜੇ ਪਾਸੇ ਮੈਂ ਸਿਰਫ ਇੱਕ ਕੋ ਨਹੀਂ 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 ਮੈਂ ਕੁਐਸਚਨ ਸਿਰਫ ਇਹ ਕਰਨਾ
ਦੂਜੇ ਪਾਸੇ ਤੇ ਕਿਉਂ ਸੋਚਦੇ
ਨਾ, ਉਹ
ਚਾਹੁੰਦਾ,
ਹਾਂ?
ਕੁਐਸਚਨ ਤਾਂ ਉਹਨੇ ਕਰਨਾ।
ਇਹ ਮਤਲਬ ਤੁਸੀਂ ਕਹਿ ਰਹੇ ਕਿ
ਤੂੰ ਤਾਂ ਆ ਜਿਹੜਾ ਹੋਰ ਇੱਥੇ ਆ, ਉੱਥੇ ਬੈਠੇ ਉਹਨਾਂ ਦੀ ਗੱਲ
ਇਹ ਕੋਈ ਯਾਰ ਬੈਠੇ ਰਹਿਣ ਆਪਦਾ ਸੋਚਣ।
ਉਹ ਇੱਕ ਜਾਣਾ ਗੱਲ ਕਰੋ ਯਾਰ ਉਹ।
ਮੈਂ ਇਹ ਕਹਿਣਾ ਚਾਹੁੰਦਾ ਕਿ ਦੇਖੋ, ਮੰਨ ਲਓ ਅਸੀਂ ਸਾਰੇ ਚੰਗੇ ਥਾਂ ਤੇ ਭੱਜਦੇ ਹਾਂ, ਹੁਣ ਇਹ ਚੰਗਾ ਥਾਂ ਆ, ਹਨਾ, ਸਾਡੇ ਕੁਝ ਸੱਭਿਆਚਾਰਕ ਗੁਣ ਨੇ, ਕੁਝ ਉਹ ਗੁਣ ਨੇ, ਅਸੀਂ ਦੋਨੇ ਹੀ ਲੈ ਕੇ ਆਉਣੇ ਆ।
ਹਾਂ ਹਾਂ ਜੀ ਹਾਂ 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 ਹੂੰ, ਹਾਂ ਹਾਂ ਹਾਂ
ਉਹਨਾਂ ਤੋਂ ਤੰਗ ਹੋਣਾ ਗੋਰਿਆਂ ਨੇ, ਹਨਾ ਜੀ, ਜਿੱਦਾਂ ਪੰਜਾਬੀ ਬਿਹਾਰੀਆਂ ਤੋਂ, ਯੂਪੀ ਵਾਲਿਆਂ ਤੋਂ ਤੰਗ ਹੁੰਦੇ ਆ।
ਹਾਂ ਹੁੰਦੇ ਆ। ਹਾਂ,
ਇਹਦਾ ਫਿਰ ਕੀ ਹੱਲ ਆ?
ਇਹਦਾ ਹੱਲ ਤਾਂ ਹੁਣ ਤੁਸੀਂ ਐ ਲਾ ਲਓ, ਹੁਣ ਜਦੋਂ ਉਹ ਔਖੇ ਹੋ ਗਏ, ਉਹਨਾਂ ਨੂੰ ਕੱਢਣੇ ਸ਼ੁਰੂ ਕਰਤੇ ਅਮਰੀਕਾ ਨੇ,
ਬਿਲਕੁਲ, ਉਹਨਾਂ ਨੂੰ ਸਮਝ ਲੱਗ ਗਈ ਨਾ।
ਉਹਨਾਂ ਨੂੰ ਸਮਝ ਲੱਗ ਗਈ।
ਹਾਂਜੀ, ਮੈਂ ਕਹਿ ਰਿਹਾ ਵੀ ਪੰਜਾਬ ਨੂੰ ਇਹ ਸਮਝ ਲੱਗਣੀ ਚਾਹੀਦੀ ਹੈ ਕਿ ਨਹੀਂ?
ਲੱਗਣ ਉਹਨਾਂ ਨੂੰ ਸਮਝ ਲੱਗਣੀ ਚਾਹੀਦੀ ਆ, ਉਹ ਕੰਮ ਕਰਨ ਲੱਗਣਗੇ, ਉਹਨਾਂ ਤੋਂ ਨਿਰਭਰ ਪਰੇ ਹੋਣਗੇ, ਫਿਰ ਉਹ ਆਪਦਾ ਆਪਦਾ ਆਪ ਸੰਭਾਲ ਸਕਣਗੇ।
ਲੱਗਣੀ ਚਾਹੀਦੀ, ਚਾਹੀਦੀ ਹੈ। ਹੋਣਗੇ
ਹੂੰ
ਜੇ ਹੁਣ ਉਹ ਭਈਆਂ ਤੇ ਨਿਰਭਰ ਰਹਿਣਗੇ ਤੇ ਫਿਰ ਤਾਂ ਉਹਨਾਂ ਨੇ ਤਾਂ ਕਬਜ਼ਾ ਕਰਨਾ ਹੀ ਕਰਨਾ।
ਕਰਨੇ ਕਰ।
ਹੂੰ।
ਅਸੀਂ ਇੱਧਰ ਨੂੰ ਤੁਰੇ ਹੁੰਦੇ, ਉਹ ਉੱਥੇ ਆ ਜਾਣਗੇ।
ਦੇਖੋ, ਅਸੀਂ ਕਹਿੰਦੇ ਹਾਂ ਵੀ ਅਸੀਂ ਵੀ ਇੱਥੇ ਆਏ, ਇਹਦੇ ਵਿੱਚ ਤੁਸੀਂ ਵੀ ਦੇਖਿਆ ਹੋਣਾ ਕਿੰਨਾ ਵ- ਮੈਂ ਗਿਆਰਾਂ ਸਾਲਾਂ 'ਚ ਪੀਆਰ ਹੋਇਆ ਜੀ, ਮੈਂ ਸੱਤਰ ਹਜ਼ਾਰ ਡਾਲਰ ਦੋ ਸਾਲ ਚ ਆਪਣੀ ਮਾਸਟਰ ਡਿਗਰੀ ਦੀ ਫੀਸ ਦਿੱਤੀ ਆ, ਸਿਰਫ ਫੀਸ ਫੀਸ ਕਾਲਜ ਦੀ।
ਹਾਂ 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 ਹਾਂ, ਫੀਸ ਦਿੱਤੀ ਆ।
ਹਾਂ, ਬਿਲਕੁਲ।
ਉਸ ਤੋਂ ਇਲਾਵਾ ਲੱਖਾਂ ਡਾਲਰ ਹੋਰ, ਉਹਦੀ ਗਿਣਤੀ ਨਹੀਂ ਕੋਈ, ਹਨਾ ਜੀ।
ਹਾਂ,
ਗਿਆਰਾਂ ਸਾਲ ਦਾ ਟੈਕਸੀ ਲਾ ਲਓ ਪਹਿਲਾਂ ਤਾਂ, ਹਨਾ।
ਬਹੁਤ ਹੋ ਜਾਂਦਾ ਜੀ। ਹਾਂ,
ਤੇ ਹੁਣ ਅਸੀਂ ਇੱਥੇ ਦੇਖੀਏ ਵੀ ਮੰਨ ਲਓ ਇਧਰੋਂ ਨਾਲੋਂ ਕਿਤੋਂ ਵੀ ਲੱਖਾਂ ਦੀ ਗਿਣਤੀ 'ਚ ਲੋਕ ਆਈ ਜਾਣ, ਹਨਾ, ਸਿਰਫ ਲੇਬਰ ਕਰਨ, ਫਿਰ ਇਹ ਸਿਟੀ ਦਾ ਕੀ ਬਣੂਗਾ?
ਆਈ ਜਾਣਗੇ। ਹਾਂ ਹਾਂ,
ਕੰਮ ਇੱਥੇ ਵੀ ਔਖਾ।
ਉਹੀ ਕੰਮ ਸਾਡੇ ਵਾਲਾ ਸਾਡੇ ਵਾਲਾ ਹੀ ਇੱਥੇ ਹੋ ਜਾਣਾ।
ਇਹੀ ਹੋਊਗਾ ਨਾ। ਮਤਲਬ ਕੋਈ ਇਹ ਜਿੱਦਾਂ ਹੁਣ ਮੈਂ ਆਇਆ ਸੀ ਇੱਥੇ, ਜਦੋਂ ਮੇਰਾ ਕੋਰਸ ਜਿਹੜਾ ਸੀਗਾ ਉਹ ਪੀਆਰ ਲਿਸਟ 'ਚ ਸੀਗਾ, ਹੁਣ ਹੈ ਨਹੀਂ,
ਹਾਂ ਹਾਂ
ਉਹ ਨਹੀਂ, ਬੰਦ ਕਰਤੇ,
ਫੇਰ ਆ ਜਾਊਗਾ ਜਦੋਂ ਜ਼ਰੂਰਤ ਹੋਊਗੀ, ਫੇਰ ਆ ਜਾਊਗਾ।
ਹਾਂ ਹਾਂ
ਬੰਦ ਕਰਤੇ।
ਪਰ ਜਿਹੜੇ ਪ੍ਰਵਾਸੀ ਸਾਡੇ ਭਾਈ ਆ ਰਹੇ ਉਧਰੋਂ, ਉਹਨਾਂ ਲਈ ਕੋਈ ਜਾਲੀ ਲੱਗੀ ਨਹੀਂ ਆ।
ਹੂੰ,
ਨਹੀਂ ਨਹੀਂ,
ਨਾ,
ਇਹਦੇ ਤੇ ਚਰਚਾ ਵੀ ਹੋਣੀ ਚਾਹੀਦੀ ਹੈ ਨਾ,
ਹਾਂ ਹਾਂ, ਉਹਨਾਂ ਨੂੰ ਉਹੀ ਆ ਨਾ ਵੀ
ਇਹਦਾ ਉਹੀ ਤਾਂ ਚਾਹੀਦਾ।
ਇਹ ਕੰਟਰੀ 'ਚ ਕਿੰਨੇ ਮਤਲਬ
ਉਹਨਾਂ ਨੂੰ
ਉਹ ਜਾਲੀ ਚਾਹੀਦੀ ਹੈ ਜਿਹਦੇ ਚ ਛਣ ਕੇ ਮਤਲਬ ਬੰਦਾ
ਛਣ ਕੇ
ਛਾਣ ਕੇ ਆਣ,
ਬਾਹਰ ਆ ਜਾਵੇ।
ਆਵੇ।
ਹਨਾ।
ਦੇਖੋ ਜੀ,
ਹਾਂ
ਬਿਲਕੁਲ।
ਪੰਜਾਬ ਤੋਂ ਬਿਨਾ ਹਿਮਾਚਲ ਨੇ ਔਰ ਹਰਿਆਣੇ ਨੇ
ਹਾਂ,
ਹਾਂਜੀ
ਉਹ ਕਿਸੇ ਨੂੰ ਬਾਹਰਲੇ ਨੂੰ ਜ਼ਮੀਨ ਨਹੀਂ ਖਰੀਦਣ ਦਿੰਦੇ, ਹਿਮਾਚਲ ਆ ਕੋਈ ਵੀ।
ਸਾਡੇ ਤੇ ਪਾਬੰਦੀਆਂ ਹੋਣੀ ਚਾਹੀਦੀ।
ਹਾਂਜੀ
ਤੇ ਜੇ ਪਾਬੰਦੀ ਇੰਨੀ ਹੋਈ ਲਾ ਵੀ ਜ਼ਮੀਨ ਬਾਹਰਲਾ ਬੰਦਾ ਖਰੀਦ ਨਾ ਸਕੇ। ਤੇ
ਦੇਖੋ ਵੀ ਜਿਹੜੇ ਇਹਨਾਂ ਦੇ ਪਹਿਲੇ ਆਦੀਵਾਸੀ ਆ, ਜਿਹੜੇ ਲੋਕ ਅਸਲੀ ਮਾਲਕ ਆ,
ਹਾਂਜੀ, ਤੁਸੀਂ ਕੀ ਕਹਿ ਰਹੇ?
ਹਾਂ
ਉਹਨਾਂ ਦੀ ਦਸ ਲੱਖ ਇੱਥੇ ਮਤਲਬ ਗਿਣਤੀ ਆ ਉਹਨਾਂ ਦੀ। ਉਹ ਤਾਂ ਕਹਿੰਦੇ ਵੀ ਤੁਸੀਂ ਸਾਡਾ ਖਾਲੀ ਕਰੋ, ਇਹਨਾਂ ਨੂੰ ਕਹਿੰਦੇ ਆ ਤੁਸੀਂ ਸਾਡੇ ਤੇ ਜ਼ਬਰਦਸਤੀ ਕਬਜ਼ਾ ਕੀਤਾ ਆ ਗੋਰਿਆਂ
ਹਾਂ,
ਹੂੰ
ਨੇ।
ਆਹੋ,
ਤੇ ਗੋਰੇ ਤਾਂ ਮੁਲਕ ਦੇ ਮਾਲਕ ਨਹੀਂ, ਮਾਲਕ ਤਾਂ ਅਸਲੀ ਉਹ ਬੈਠੇ ਆ,
ਉਹ ਬੈਠੇ ਆ,
ਹੂੰ
ਜਿਹੜੇ ਇੱਥੇ ਦੇ ਅਸਲੀ ਨੇ
ਇਹਨਾਂ ਨਾਲ ਤੇ ਇੱਕ ਲੀਜ਼ ਹੋਈ ਆ।
ਉਹ ਉਹ
ਉਹ ਵੀ ਉੱਥੇ ਟਾਪੂ 'ਚ ਛੱਡੇ ਹੋਏ ਆ, ਇੱਥੇ
ਹਾਂ।
ਉਹ ਬੰਦੇ ਸਾਈਡ ਲਾਈਨ ਕਰੇ ਵੇ ਆ।
ਆਉਣ ਨਹੀਂ ਦਿੰਦੇ ਉਹਨਾਂ ਨੂੰ।
ਹੂੰ ਹੂੰ ਜਾਣੀ ਇਹ ਸਾਰੀ ਚਰਚਾ ਦਾ ਕੁੱਲ ਮਿਲਾ ਕੇ ਇਹ ਆ ਵੀ ਜਿੱਦਾਂ ਅਸੀਂ ਪੂਰੀ ਬਰੀਕ ਛਾਨਣੀ ਚੋਂ ਆਏ ਆ, ਇੱਥੇ
ਜਿਹੜੇ ਇੱਥੇ ਦੇ ਅਸਲੀ ਮਾਲਕ ਨੇ। ਹਾਂ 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 ਹਾਂ,
ਹਾਂ,
ਉਹ ਤਰ੍ਹਾਂ ਹੋਣੀ ਚਾਹੀਦੀ।
ਆ ਕੇ ਵੀ ਹੋਰ ਤੇਜ਼ ਛਾਨਣੀ,
ਜਾਣੀ ਹਾਂ,
ਉਹ ਉਦੋਂ ਵੀ ਲੱਗੇ ਜਾਂਦੇ ਆ।
ਚਾਰ ਚਾਰ ਪੰਜ ਪੰਜ ਦਸ ਦਸ ਵਾਰੀ, ਹਨਾ, ਜਿੱਦਾਂ ਅਸੀਂ ਆਟਾ ਛਾਣਦੇ ਆ,
ਹਾਂ,
ਹਾਂ,
ਹਨਾ, ਇੱਕ ਰੂਲਾ, ਦੋ ਰੂਲਾ, ਚਾਰ ਰੂਲੇ।
ਹੂੰ,
ਪੰਜਾਬ 'ਚ ਕੋਈ ਛਾਨਣੀ ਨਹੀਂ ਹੈਗੀ।
ਨਾ ਨਾ ਨਾ,
ਹਾਂ,
ਹੁਣ ਦੂਜੀ ਗੱਲ ਇੱਕ ਮੈਂ ਤੁਹਾਨੂੰ ਦੱਸਦਾ, ਇਦਾਂ ਅਸੀਂ ਆਈ ਜਾਈ ਗਏ, ਮੰਨ ਲਓ ਅਸੀਂ ਇੱਧਰ ਆ ਗਏ, ਉਹ ਇੱਧਰ ਚਲੇ ਗਏ, ਹਨਾ।
ਹਾਂ ਹਾਂ
ਹੁਣ ਦੇਖੋ ਯੂਪੀ ਦੀ ਆਬਾਦੀ ਤਕਰੀਬਨ ਤਕਰੀਬਨ ਪੱਚੀ ਤੋਂ ਅਠਾਈ ਕਰੋੜ ਆ,
ਹਾਂ, ਵਾਧਾ
ਹੂੰ
ਹਾਂ
ਪਾਕਿਸਤਾਨ ਦੇ ਬਰਾਬਰ ਆ ਉਹਦੀ ਇਕੱਲੀ ਇੱਕ ਸੂਬੇ ਦੀ ਆਬਾਦੀ।
ਬਰਾਬਰ।
ਹਾਂ
ਅੱਛਾ, ਜੇ ਪੰਜਾਬ 'ਚ ਦੋ ਕਰੋੜ ਆ ਜਾਣ ਨਾ, ਅਸੀਂ ਘੱਟ ਗਿਣਤੀ ਹਾਂ,
ਹਾਂ ਹਾਂ, ਘੱਟ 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 ਗਿਣਤੀ ਹੋ ਗਈ।
ਹੋ ਗਏ ਨਾ ਘੱਟ ਗਿਣਤੀ। ਉਹ ਅੱਜ ਨਹੀਂ ਹੋਣਾ, ਸੌ ਡੇਢ ਸੌ ਦੋ ਸੌ ਨੂੰ ਹੋ ਜਾਣਾ ਸਾਲ ਨੂੰ, ਹਨਾ।
ਹਾਂਜੀ ਹਾਂਜੀ,
ਹੁਣ ਜੇ ਪੰਜਾਬ ਦੇ ਵਿੱਚ ਜੇ ਦੋ ਕਰੋੜ ਸਿੱਖ ਨੇ, ਉਹਦੇ ਚੋਂ ਜੇ ਇੱਕ ਕਰੋੜ ਆ ਵੀ ਗਿਆ ਬਾਹਰਲੇ ਮੁਲਕਾਂ 'ਚ, ਇਹਨਾਂ ਨੇ ਕਦੀ ਘੱਟ ਗਿਣਤੀ ਨਹੀਂ ਹੋਣਾ, ਹਨਾ।
ਹੂੰ, ਨਹੀਂ ਨਹੀਂ ਨਹੀਂ, ਹੂੰ,
ਇਹਨਾਂ ਨੇ ਇੱਥੇ,
ਪਰ ਹਾਂਜੀ, ਇੱਥੇ
ਹਾਂ ਹਾਂ,
ਹਾਂ, ਇੱਥੇ ਨਹੀਂ ਹੋਣਾ,
ਪੱਚੀ ਕਰੋੜ ਦੀ ਆਬਾਦੀ ਚੋਂ ਜੇ ਦੋ ਢਾਈ ਕਰੋੜ ਘਟ ਕੇ ਪੰਜਾਬ ਚਲੇ ਵੀ ਗਏ, ਉਹਨਾਂ ਨੂੰ ਕੀ ਫਰਕ ਪੈਂਦਾ? ਪਰ ਪੰਜਾਬ ਦਾ ਤਾਂ ਜਿਹੜਾ ਸੱਭਿਆਚਾਰ ਉਹ ਖਤਮ ਹੁੰਦਾ ਨਾ।
ਉਹਨਾਂ ਨੂੰ ਕੁਛ ਨਹੀਂ ਪਤਾ, ਉਹ ਖਤਮ ਕਰ ਦੋ।
ਕਲਚਰ ਖਤਮ ਕਰ ਦੂੰਗੇ ਉਹ।
ਸਾਨੂੰ ਸਾਰੇ ਕਾਮਿਆਂ ਦੀ ਜ਼ਰੂਰਤ ਵਾ, ਹਨਾ, ਯੂਪੀ ਦੇ, ਬਿਹਾਰ ਦੇ, ਪਰ ਸਾਨੂੰ ਇੱਦਾਂ ਚਾਹੀਦਾ ਕਿ ਇਹ ਖਾਸ ਸਮੇਂ ਦੇ ਵਿੱਚ ਜਿਹੜੇ ਸਕਿਲਡ ਬੰਦੇ ਨੇ ਉਹ ਇੱਥੇ ਰੁਕਣ, ਜਗ੍ਹਾ ਵੀ ਲੈ ਲੈਣ, ਪਰ
ਆਹੋ,
ਦੂਆ ਨਾ
ਜਿਹੜੇ ਇੱਦਾਂ ਨਹੀਂ ਵੀ ਕੋਈ ਵੀ ਆ ਗਿਆ ਬਈ।
ਹੁਣ ਇੱਥੇ ਇਹੀ ਹੈ ਨਾ, ਪਹਿਲਾਂ ਤਾਂ ਦਿਖਾਈ ਲਾਈਟਸ ਕੱਢਦੇ ਆ, ਉਹ ਉਹ ਹੋ ਗਿਆ ਫਿਲਟਰ।
ਹੂੰ ਹਾਂਜੀ, ਲੈਂਗੁਏਜ, ਹਾਂ ਹਾਂਜੀ।
ਹਾਂ, ਫਿਰ ਤੁਹਾਡੀ ਪੀਆਰ ਦੀ ਹੋ ਗਈ, ਫਿਰ ਉਦੋਂ ਕਹਾ ਸਿਟੀਜ਼ਨ ਹੋ ਗਈ,
ਹਾਂ
ਹੁਣ ਤੁਸੀਂ ਦੇਖੋ, ਮੈਂ ਤੁਸੀਂ ਕਿੱਡਾ ਵੱਡਾ ਰੂਲ ਆ।
ਤਿੰਨ ਵਾਰੀ।
ਮੈਂ ਸਿਟੀਜ਼ਨ ਆ, ਮੇਰਾ ਭਾਈ ਇੱਥੇ ਸਿਟੀਜ਼ਨ ਆ, ਅਸੀਂ ਦੋ ਭਾਈ ਆ, ਇੱਥੇ ਸਿਟੀਜ਼ਨ ਆ, ਪਰ ਸਾਡੇ ਮਾਂ ਪਿਓ ਨਹੀਂ ਆ ਸਕਦੇ ਸਿਟੀਜ਼ਨ।
ਹਾਂ ਹਾਂ ਹਾਂ,
ਹਾਂ, ਨਹੀਂ, ਉਹ ਨਹੀਂ ਆ ਸਕਦੇ।
ਉਹ ਆ ਨਹੀਂ ਸਕਦੇ।
ਦੇਖੋ ਕਿੱਡਾ ਵੱਡਾ ਕਾਨੂੰਨ ਆ ਇਹ।
ਹਾਂ,
ਮਤਲਬ ਸਾਨੂੰ ਇਹ ਮੁਲਕਾਂ ਤੋਂ ਇਹ ਇਮੀਗ੍ਰੇਸ਼ਨ ਪਾਲਿਸੀ ਦੇ ਕੁਝ ਪੁਆਇੰਟ ਤਾਂ ਸਿੱਖਣੇ ਚਾਹੀਦੇ ਨਾ।
ਚਾਹੀਦੇ, ਸਾਡੇ ਤਾਂ ਉਹੀ ਬਾਹਰ
ਹਾਂਜੀ
ਇੱਕ ਚੀਜ਼ ਹੋਰ ਹੈ ਨਾ,
ਖੋਲਿਆ ਵਾ, ਆਈ ਜਾਓ ਜਾਈ ਜਾਓ।
ਹਾਂਜੀ, ਅਸੀਂ ਇਹਨੂੰ ਦੋ ਮਿੰਟ।
ਉਹ ਦੇਸ਼ ਆ ਸਾਡਾ, ਅਸੀਂ ਇਹ ਬਗਾਨੇ ਦੇਸ਼ 'ਚ, ਤੁਸੀਂ ਕਿਵੇਂ ਕਰ ਸਕਦੇ ਹੋ ਉੱਥੇ?
ਹਾਂਜੀ ਹਾਂਜੀ। ਹੂੰ।
ਕਿਉਂ ਆਪਾਂ ਨੂੰ ਸਾਰੇ ਦੇਸ਼ ਦੇ ਵਿੱਚ ਉੱਥੇ ਜਾਣ ਦਾ ਅਧਿਕਾਰ ਹੈ, ਕਿਤੇ ਵੀ ਰਹਿਣ ਦਾ ਅਧਿਕਾਰ ਹੈ, ਉਹ ਕਾਨੂੰਨ ਹੈ।
ਆਪਣਾ ਸੂਬਾ ਵੱਖਰਾ ਨਹੀਂ ਨਾ,
ਹਾਂ
ਆਪਾਂ ਐ ਥੋੜ੍ਹਾ ਕਾਨੂੰਨ ਕੋਈ ਲਾਗੂ ਕਰ ਦਿਆਂਗੇ ਵੀ ਆ ਆਪਦੇ ਹਿਸਾਬ ਨਾਲ ਹੀ ਬਣਾ ਲਾਂਗੇ।
ਸੈਂਟਰ ਕਰ ਸਕਦੇ ਆ ਨਾ।
ਹਾਂ, ਕੰਟਰੀ ਹੈ ਨਾ
ਨਹੀਂ ਕਰ ਸਕਦੇ,
ਨਹੀਂ, ਫਿਰ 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 ਇਹ ਕਹੋ ਫਿਰ ਇਹ ਕਹੋ ਕਿ ਪੰਜਾਬ ਦੇ ਵਿੱਚ ਪੰਜਾਬੀਆਂ ਕੋਲ ਰਾਜਨੀਤਿਕ ਸ਼ਕਤੀ ਹੈ ਹੀ ਨਹੀਂ।
ਹੈ ਹੀ ਨਹੀਂ, ਹੈ ਨਹੀਂ।
ਫਿਰ ਇੱਥੇ ਮੁੱਕਦੀ ਆ ਨਾ ਗੱਲ। ਪੰਜ ਸੌ ਪੰਤਾਲੀ ਐਮਪੀਆਂ ਦੇ ਵਿੱਚੋਂ ਅਸੀਂ ਤੇਰਾਂ ਆ, ਚਾਹੇ ਜਿੰਨੇ ਮਰਜ਼ੀ ਸਿਆਣੇ ਹੋਈਏ, ਜਦ ਕੋਈ ਕਾਨੂੰਨ ਲਾਗੂ ਹੀ ਨਹੀਂ ਕਰ ਸਕਦੇ ਅਸੀਂ,
ਤੇਰਾ ਨੋ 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 ਨੋ, ਇਹ ਚ ਨਹੀਂ ਕਰ ਸਕਦੇ ਜੀ, ਨਹੀਂ ਕਰ ਸਕਦੇ।
ਫਿਰ ਗੱਲ ਤਾਂ ਇੱਥੇ ਆ ਗਈ। ਫਿਰ ਹੁਣ ਜੇ ਤੁਸੀਂ ਕੁਝ ਕਰਨਾ ਵੀ ਚਾਹੋ, ਤੁਸੀਂ ਕਰ ਨਹੀਂ
ਹਾਂ, ਨਹੀਂ
ਕਰ ਨਹੀਂ
ਸਕਦੇ।
ਕਰ ਸਕਦੇ।
ਉਹ ਸੈਂਟਰ ਤਾਂ ਹੀ ਤਾਂ ਕੰਸੀਡਰ ਨਹੀਂ ਕਰਦਾ ਆਪਣਿਆਂ ਨੂੰ ਵੀ ਜੇ ਜੋ ਮਰਜ਼ੀ ਹੋਈ ਜਾਵੇ ਤਾਂ
ਕੁਛ ਨਹੀਂ ਕਰ ਸਕਦੇ।
ਫਿਰ ਕੁੱਲ ਮਿਲਾ ਕੇ ਤਾਂ ਸਾਡੀ ਗੱਲ ਦਾ ਜਿਹੜਾ ਮ- ਸਿੱਟਾ ਇਹ ਨਿਕਲਦਾ
ਬੋਦਰ ਨਹੀਂ ਕਰ।
ਛਿੱਟਾ ਤਾਂ ਇਹ ਨਿਕਲਿਆ।
ਕਿ ਰਾਜਨੀਤਿਕ ਸ਼ਕਤੀ ਤਾਂ ਹੋਵੇ ਪੰਜਾਬੀਆਂ ਕੋਲ।
ਹਾਂ,
ਬਾਰ-ਬਾਰ ਮੈਂ ਪੰਜਾਬੀ ਇਸ ਕਰਕੇ ਕਹਿ ਰਿਹਾ ਵੀ ਕਈ ਵਾਰ ਅਸੀਂ ਇਕੱਲੇ ਸਿੱਖ ਕਹਿ ਦਿੰਨੇ ਆ, ਸਾਰੇ ਪੰਜਾਬੀਆਂ ਕੋਲ।
ਨਹੀਂ ਨਹੀਂ ਨਹੀਂ, ਸਾਰੇ ਪੰਜਾਬੀ ਆ, ਪੰਜਾਬੀਆਂ ਕੋਲ
ਪੰਜਾਬੀ
ਹਾਂਜੀ
ਰਾਜ ਅਧਿਕਾਰ ਹੀ ਹੈ ਨਹੀਂ ਕਿ।
ਹਾਂ, ਚਲੋ ਜੀ, ਬਹੁਤ ਵਧੀਆ ਤੁਸੀਂ ਸੁ- ਸੁਝਾਅ ਦਿੱਤੇ ਆ।
ਮੈਜੋਰਟੀ ਚਾਹੀਦੀ ਹੈ।
ਧੰਨਵਾਦ ਜੀ, ਸ਼ੁਕਰੀਆ।
ਚਲੋ ਜੀ, ਸਤਿ ਸ਼੍ਰੀ ਅਕਾਲ।